ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਜਿਸ ਇਨਸਾਨ ਦੀ ਗੱਲ ਕਰਨ ਲੱਗਾ, ਉਹਦਾ ਕਿਰਦਾਰ, ਕਰੈਕਟਰ ਕਿਤੇ ਨਾ ਕਿਤੇ ਜਦੋਂ ਮੀਡੀਆ ਦੇ ਵਿੱਚੋਂ ਦੇਖਦੇ ਹਾਂ, ਮੈਨੂੰ ਚੰਗਾ ਲੱਗਿਆ। ਮੈਂ ਆਸ ਕਰਦਾ ਕਿ ਉਹ ਕਿਰਦਾਰ, ਕਰੈਕਟਰ ਚੰਗਾ ਹੋਵੇ ਤਾਂ ਹੋਰ ਵੀ ਚੰਗਾ ਲੱਗੂ। ਮੈਂ ਗੱਲ ਕਰਨੀ ਹੈ ਸਾਬਕਾ ਐਮਐਲਏ ਵਿਧਾਇਕ ਅਰਵਿੰਦਰ ਆਮਲਾ ਦੀ, ਜਿਹਦੇ ਘਰ ਇਨਕਮ ਟੈਕਸ ਵਿਭਾਗ ਵੱਲੋਂ ਰੇਡ ਮਾਰੀ ਗਈ। 24 ਘੰਟਿਆਂ ਤੋਂ ਜਾਂਚ ਕੀਤੀ ਜਾ ਰਹੀ ਹੈ, ਯਾਨੀ ਕਿ ਪੁੱਛਗਿੱਛ ਹੋਈ, ਜਾਂਚ ਕੀਤੀ ਇਨਕਮ ਟੈਕਸ ਵਿਭਾਗ ਨੇ। ਮਤਲਬ ਵੀ ਹੇਰਾ ਫੇਰੀ ਦਾ, ਰਿਸ਼ਵਤਖੋਰੀ ਦਾ, ਪੈਸਾ, ਪ੍ਰਾਪਰਟੀ, ਇਹ ਚੈੱਕ ਕੀਤਾ ਗਿਆ ਸਭ ਕੁਝ। ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਹੁੰਦੇ ਨੇ ਇਹ। ਕੋਈ ਬਜ਼ੁਰਗ ਮਾਂ ਸਾਹਮਣੇ ਆਵੇ, ਉਹਨੂੰ ਠੰਡੇ ਪਾਣੀ ਵਾਲੀ ਬੋਤਲ 2-400 ਹੁੰਦੀ ਹੈ, ਉਹ ਦਿੰਦੇ ਆ। ਕਿਸੇ ਗਰੀਬ ਕੁੜੀ ਦਾ ਵਿਆਹ ਕਰਨਾ ਹੋਵੇ, ਕੋਈ ਕੱਪੜਾ ਲੀੜਾ, ਕਿਸੇ ਮਰੀਜ਼ ਨੂੰ, ਬਿਮਾਰ ਨੂੰ ਕੋਈ ਦਵਾਈ ਦਵਾਉਣੀ ਹੈ, 20-30 ਹਜ਼ਾਰ ਦੀ ਹੈਲਪ ਕਰਨੀ ਹੈ। ਜਦੋਂ ਹੜ੍ਹ ਆਏ, ਤੁਸੀਂ ਗੱਲ ਕਰਦੇ ਹੋ, ਤਾਂ ਉਸ ਵਕਤ ਵੀ ਨੀਰਾ ਚਾਰਾ ਪਸ਼ੂਆਂ ਲਈ, ਆਮ ਲੋਕਾਂ ਲਈ ਕਾਫੀ ਰਸਤਾਂ ਬਸਤਾਂ ਇਹਨਾਂ ਨੇ ਦਿੱਤੀਆਂ ਨੇ। ਇੱਥੋਂ ਤੁਹਾਨੂੰ ਇਦਾਂ ਲੱਗਦਾ ਹੈ ਵੀ ਇਹ ਬੰਦੇ ਦੇ ਵਿੱਚ ਕੋਈ ਇਹੋ ਜਿਹੀ ਕਮੀ ਹੋ ਸਕਦੀ ਹੈ, ਜਿੱਥੋਂ ਤੱਕ ਇਹ ਮੀਡੀਆ ਵਿੱਚ ਵਿਚਰਦੇ ਨੇ। ਰੀਲਾਂ ਵਧੀਆ ਟੌਪ ਦੀਆਂ ਹੁੰਦੀਆਂ ਨੇ, ਮਿਲਣਸਾਰ ਬੰਦੇ ਨੇ, ਪਰ ਜਿਹੜੀ ਇਨਕਮ ਟੈਕਸ ਨੇ ਰੇਡ ਮਾਰੀ ਹੈ, ਪੁੱਛਗਿੱਛ ਕੀਤੀ ਹੈ, ਉਹ ਕਿਉਂ ਮਾਰੀ ਹੈ? ਇੱਕ ਟਿਕਾਣੇ ਤੇ ਨਹੀਂ, ਕਈ ਟਿਕਾਣਿਆਂ ਤੇ ਮਾਰੀ ਹੈ। ਜਦੋਂ ਮੈਂ ਇਹ ਸੁਣਿਆ ਵੀ ਕਈ ਟਿਕਾਣਿਆਂ ਤੇ ਰੇਡ ਮਾਰੀ ਹੈ, ਕਈ ਟਿਕਾਣੇ, ਹੁਣ ਕਿੰਨੇ ਕੁ, ਬਹੁਵਚਨ ਸ਼ਬਦ ਹੈ ਇਹ, ਉਦੋਂ ਇਦਾਂ ਲੱਗਦਾ ਵੀ ਕਈ ਟਿਕਾਣੇ ਘਰ ਮੰਨ ਲਓ ਵੀ ਉਹ ਕਿੰਨੇ ਕਿੰਨੇ ਕਰੋੜ ਦੇ ਹੋਣਗੇ। ਹੁਣ ਆਮ ਬੰਦੇ ਦਾ ਘਰ ਤਾਂ ਹੋਊਗਾ ਨਹੀਂ ਵੀ ਪਿੰਡ ਵਿੱਚ ਲੈ ਕੇ 4 ਵਿਸਵੇ ਥਾਂ, ਲੈ ਕੇ 4 ਲੱਖ ਰੁਪਈਆ ਲੋਨ ਪਵਾ ਲਿਆ ਹੋਵੇ, ਦੋ ਕਮਰੇ, ਬਾਲਿਆਂ ਵਾਲੀ ਛੱਤ, ਇਦਾਂ ਤਾਂ ਹੋ ਨਹੀਂ ਸਕਦਾ ਜੀ। ਫਰਿੱਜ ਦੀ ਥਾਂ ਤੇ ਘੜੇ 'ਚ ਪਾਣੀ ਹੋਵੇ, ਏਸੀ ਦੀ ਥਾਂ ਤੇ ਫਰਾਟਾ ਪੱਖਾ ਹੋਵੇ, ਇਦਾਂ ਤਾਂ ਹੋ ਨਹੀਂ ਸਕਦਾ। ਹੁਣ ਜੇ ਐਮਐਲਏ ਸਾਹਿਬ ਦਾ ਟਿਕਾਣਾ ਹੋਊ, ਪੰਜ ਸੱਤ ਰੂਮ ਤਾਂ ਹੋਣਗੇ, ਦੋ ਚਾਰ ਏਸੀ ਵੀ ਹੋਣਗੇ, ਇੱਕ ਨੌਕਰ ਚਾਕਰ, ਕੋਈ ਕੁੱਕ ਵੀ ਹੋਊਗਾ, ਸਿਕਿਉਰਿਟੀ ਗਾਰਡ ਵੀ ਹੋਊਗਾ।
ਇਹ ਤਾਂ ਜ਼ਰੂਰੀ ਹੋਊਗਾ ਵੀ ਜਦੋਂ ਕਈ ਟਿਕਾਣਿਆਂ ਤੇ ਰੇਡ ਮਾਰੀ ਹੈ, ਫਿਰ ਕਰੈਕਟਰ ਤੇ ਸ਼ੱਕ ਤਾਂ ਹੋਊਗਾ ਹੀ ਹੋਊਗਾ। ਜਿਹੜੀ 12 ਵਾਲੀ ਸੂਈ ਹੈ ਨਾ, ਉਹ ਸਿੱਧੀ ਖੜੀ ਹੁੰਦੀ ਹੈ, ਸਿੱਧੀ। ਕਈਆਂ ਨੂੰ ਭੁਲੇਖਾ ਪੈਂਦਾ, ਜੇ ਮਿੰਟਾਂ ਵਾਲੀ ਸੂਈ 20 ਤੇ ਚਲੀ ਜਾਵੇ, ਯਾਨੀ ਕਿ 4 ਤੇ ਚਲੀ ਜਾਵੇ, 12:20 ਹੋਏ ਹੋਣ ਤੇ ਛੋਟੀ ਸੂਈ 12 ਤੇ ਖੜੀ, ਉਦੋਂ ਭੁਲੇਖਾ ਪੈਂਦਾ ਵੀ ਸ਼ਾਇਦ ਅੰਮ੍ਰਿਤ ਵੇਲੇ ਦੇ 4 ਵੱਜ ਗਏ। ਕਈ ਵਾਰੀ ਬੰਦਾ ਉੱਠ ਖੜਦਾ ਹੁੰਦਾ ਵੀ ਉੱਠੋ ਭਾਈ, 4 ਵੱਜ ਗਏ, ਅੰਮ੍ਰਿਤ ਵੇਲਾ ਹੋ ਗਿਆ, ਇਦਾਂ ਹੋ ਜਾਂਦਾ ਹੁੰਦਾ ਕਈ ਵਾਰੀ। ਇਹ ਸ਼ੱਕ ਦੀ ਸੂਈ ਹੈ। ਸ਼ੱਕ ਦੀ ਸੂਈ ਸਿੱਧੀ ਕਦੋਂ ਹੁੰਦੀ ਹੈ? ਜਦੋਂ ਇਹ ਕਈ ਟਿਕਾਣਿਆਂ ਦੀ ਗੱਲ ਆਵੇ ਵੀ ਸਾਬਕਾ ਵਿਧਾਇਕ ਕੌਣ, ਰਵਿੰਦਰ ਆਮਲਾ ਜੀ, ਇਨਕਮ ਟੈਕਸ ਨੇ ਰੇਡ ਮਾਰੀ ਹੈ ਤੇ ਪੁੱਛਗਿੱਛ ਹੋਈ ਹੈ ਵੀ ਪ੍ਰਾਪਰਟੀ ਕਿੰਨੀ ਕੁ ਹੋਊ, ਕਿੰਨੀਆਂ ਕੁ ਗੱਡੀਆਂ ਹੋਣਗੀਆਂ, ਕਿੰਨੇ ਕਿੱਲੇ ਜ਼ਮੀਨ ਬਣਾਈ ਹੋਊ। ਇਹ ਸ਼ੱਕ ਤਾਂ ਪਊਗਾ ਹੀ ਪਊਗਾ। ਫਿਰ ਅਗਲਾ ਕਹਿੰਦਾ ਵੀ ਦਿਹਾੜੀ ਵਿੱਚ ਤੂੰ ਨਿਕਲਿਆ, ਪਿੱਛੇ ਗੱਡੀ, ਅੱਗੇ ਗੱਡੀ, ਵਿਚਾਲੇ ਗੱਡੀ, ਫੋਰਚੂਨ ਤਾਂ ਸੁੱਖ ਨਾਲ ਇੱਕ ਪਾਸੇ ਕੋਈ ਨਲਕਾ ਗੇੜੀ ਜਾਵੇ, ਓਨਾ ਤੇਲ ਖਾਂਦੀ ਹੈ। ਇਹ ਸੱਚਾਈ ਹੈ ਵੀ ਇੰਨਾ ਜਿਹੜਾ ਦਾਨ ਪੁੰਨ ਹੈ ਭਾਈ, ਇਹ ਕਿੱਥੋਂ ਆ ਰਿਹਾ? ਸ਼ੱਕ ਤਾਂ ਹੋਊਗਾ ਹੀ ਹੋਊਗਾ। ਹੁਣ ਮੇਰੇ ਵਰਗਾ ਜੇ 20-30 ਹਜ਼ਾਰ ਰੁਪਈਆ ਕਮਾਉਂਦਾ ਹੈ, ਮੇਰੇ ਗੁੱਟ ਤੇ ਘੜੀ ਲੱਗੀ ਹੋਵੇ 2 ਲੱਖ ਦੀ, ਕੁੜਤਾ ਪਜਾਮਾ ਪਾਇਆ ਹੋਵੇ 40,000 ਦਾ, 50,000 ਦੀ ਹੋਵੇ ਜੈਕਟ। ਪਰ ਮੈਂ ਦੱਸ ਦਿੰਦਾ ਜੀ, ਇਹ 400 ਦੀ ਜੈਕਟ ਹੈ ਤੇ 1000 ਰੁਪਈਏ ਦਾ ਕੁੜਤਾ ਹੈ। ਆਹ ਘੜੀ ਸਾਰੀ 1100-1200 ਦੀ ਹੈ। ਆਪਾਂ ਤਕਰੀਬਨ ਤਕਰੀਬਨ 2500 ਦੇ ਵਿੱਚ ਤਿਆਰ ਆ ਬਣੇ ਬਣਾਏ, ਇਦੋਂ ਵੱਧ ਖਰਚਾ ਨਹੀਂ ਆਪਣਾ ਹੈਗਾ। ਪਰ ਜਦੋਂ ਜਨਾਬ ਲੱਖ ਰੁਪਈਏ ਦੀ ਘੜੀ ਗੁੱਟ ਤੇ ਹੋ ਤੇ ਦੋ ਫੋਰਚੂਨਰਾਂ ਵਿਚਾਲੇ ਪਾਇਲਟ ਗੱਡੀ ਹੋ, ਤੇ ਖਰਚਾ ਤਾਂ ਫਿਰ ਅਗਲਾ ਅਕਾਊਂਟ ਕਰੇਗਾ ਹੀ ਕਰੇਗਾ ਵੀ ਕਿੱਥੋਂ ਆ ਰਿਹਾ ਸਭ ਕੁਝ। ਇਹ ਸ਼ੱਕ ਦੀ ਸੂਈ ਤਾਂ ਫਿਰ 12 ਵਾਲੀ ਸਿੱਧੀ ਹੋਣੀ ਹੋਣੀ ਹੈ ਨਾ। ਤੇ ਭੁਲੇਖਾ ਉਦੋਂ ਪੈਂਦਾ ਜਦੋਂ ਮਿੰਟਾਂ ਵਾਲੀ 20 ਤੇ ਜਾ ਖੜੇ, ਫਿਰ ਅਗਲਾ ਕਹਿੰਦਾ ਵੀ 4 ਵੱਜ ਗਏ, ਪਰ ਵੱਜੇ 12:30, ਸੌਰੀ, 12:20 ਹੀ ਹੋਏ ਹੁੰਦੇ। ਜੇ ਗ੍ਰੰਥੀ ਉੱਠ ਖੜੇ, ਸਾਰੇ ਪਿੰਡ ਨੂੰ ਭਾਜੜਾਂ ਪਾ ਦਿੰਦਾ। ਜੇ ਕਿਤੇ ਗ੍ਰੰਥੀ ਨੂੰ ਭੁਲੇਖਾ ਪੈ ਜੇ, ਅੰਮ੍ਰਿਤ ਵੇਲੇ ਬੋਲ ਦੇਵੇ ਵੀ ਉੱਠੋ ਭਾਈ, 4 ਵੱਜ ਗਏ। ਤੇ ਹੁਣ ਇਹ ਜਿਹੜਾ ਭੁਲੇਖਾ ਹੈ, ਇਹ ਕਿਤੇ ਨਾ ਕਿਤੇ ਜਿਹੜਾ ਦਾਨ ਪੁੰਨ ਹੈ ਉਹ ਪਾਉਂਦਾ, ਤਾਂ ਹੀ ਫਿਰ ਇਨਕਮ ਟੈਕਸ ਵਾਲੇ ਵਿਭਾਗ ਵਾਲੇ ਆ ਗਏ ਵੀ ਆਮਲਾ ਸਾਹਿਬ ਦੱਸੋ।
ਤੇ ਹੁਣ ਮੀਡੀਆ ਵਿੱਚ ਚਰਚਾ ਸੁੱਖ ਨਾਲ ਹੋ ਰਹੀ ਹੈ ਕਿ ਇਦਾਂ ਦੇ ਬੰਦੇ ਹੈ ਨਹੀਂ। ਮੱਥੇ ਤੇ ਕਿਸੇ ਦੇ ਨਹੀਂ ਲਿਖਿਆ ਹੁੰਦਾ ਜੀ। ਹੁਣ ਇੱਥੇ ਮੱਥੇ ਤੇ ਕਿਹਦੇ ਲਿਖਿਆ? ਕਿਸੇ ਦੇ ਨਹੀਂ ਲਿਖਿਆ ਹੋਣਾ। ਇਹ ਤੁਸੀਂ ਕਹਿੰਦੇ ਹੋ ਵੀ ਕਿਰਦਾਰ ਕੀ ਹੈ ਬੰਦੇ ਦਾ। ਚਲੋ, ਮੈਂ ਨਾਰਮਲ ਜਿਹੀ ਗੱਲ ਕੀਤੀ ਹੈ ਚਲਦੀ ਚਲਦੀ, ਵੀ ਸ਼ੱਕ ਦੀ ਸੂਈ ਜਿਹੜੀ ਹੈ ਜੀ, ਉਹ ਖਰਚੇ ਵਰਚੇ ਖੜ੍ਹੀ ਕਰ ਦਿੰਦੇ ਆ। ਬਹੁਤ ਕੁਝ ਨਿਕਲ ਕੇ ਆਊ, ਬਹੁਤ ਕੁਝ ਨਿਕਲ ਕੇ ਆਊ। ਕਿਉਂ? ਕਿਉਂਕਿ ਸੁੱਖ ਨਾਲ 4 ਸਾਲ ਹੋ ਗਏ ਸੱਤਾ ਤੋਂ ਬਾਹਰ ਨੇ। ਜੇ ਸੱਤਾ ਵਿੱਚ ਹੋਣ ਤਾਂ ਫਿਰ ਮੰਨ ਲੈਂਦੇ ਆ ਵੀ ਐਮਐਲਏ ਸਾਹਿਬ ਨੂੰ 20-30 ਲੱਖ ਰੁਪਇਆ ਮਹੀਨੇ ਦਾ ਡਿੱਗੀ ਜਾਂਦਾ ਹੈ, ਕੋਈ ਚੱਕਰ ਨਹੀਂ, ਜੇ 10 ਲੱਖ ਲਾ ਦੇਣਗੇ, ਵੀ ਹੁਣ ਕਿੱਥੋਂ ਲਾਉਂਦੇ ਆ। ਇਹ ਇੱਥੋਂ ਤੁਹਾਨੂੰ ਸਪਸ਼ਟ ਨਹੀਂ ਹੁੰਦਾ ਵੀ ਜਿਹੜੀ ਕੈਪਟਨ ਸਾਹਿਬ ਦੀ ਸਰਕਾਰ ਸੀ, ਉਸ ਵਕਤ ਕਾਫੀ ਸੁੱਖ ਨਾਲ ਇਕੱਠਾ ਕੀਤਾ ਹੋਇਆ ਇਹ ਮਟੀਰੀਅਲ ਹੈ, ਯਾਨੀ ਕਿ ਰਸਤਾਂ ਬਸਤਾਂ ਇਕੱਠੀਆਂ ਕੀਤੀਆਂ ਹੋਈਆਂ ਸੀ ਉਸ ਵਕਤ ਦੀਆਂ, ਜਿਹੜੀਆਂ ਹੁਣ ਚੱਲੀ ਜਾ ਰਹੀਆਂ ਨੇ, ਚੱਲੀ ਜਾ ਰਹੀਆਂ ਨੇ। ਅੱਛਾ, ਮੈਨੂੰ ਇੱਕ ਨਾ ਮਰਹੂਮ ਲੀਡਰ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਗੱਲ ਚੇਤੇ ਆਉਂਦੀ ਹੈ। ਇੱਕ ਬਠਿੰਡੇ ਦੁਕਾਨ ਲੁੱਟੀ ਗਈ ਤੇ ਉੱਥੇ ਪੁਲਿਸ ਵੀ ਗਈ। ਬਾਦਲ ਸਾਹਿਬ ਵੀ ਕਹਿੰਦੇ ਜਾਂਦਾ ਜਾਂਦਾ ਮੈਂ ਵੀ ਖੜ੍ਹ ਗਿਆ। ਕਹਿੰਦੇ ਬਾਹਰ ਮੂੰਗਫਲੀ ਦੇ, ਰਿਉੜੀਆਂ ਦੇ ਬੱਠਲ ਭਰੇ ਪਏ ਸੀ। ਕਹਿੰਦੇ ਲੋਕ ਵੀ ਕੋਈ ਦੋ ਡੋਡੇ ਮੂੰਗਫਲੀ ਦੇ ਚੱਕ ਲਏ, ਦੋ ਰਿਉੜੀਆਂ ਚੱਕ ਲਏ। ਕਹਿੰਦਾ ਮੈਂ ਵੀ ਮੁੱਠੀ ਭਰ ਲਈ ਰਿਉੜੀਆਂ ਦੀ। ਜਦੋਂ ਭਰ ਲਈ, ਦੁਕਾਨਦਾਰ ਨੂੰ ਪੁੱਛਿਆ ਕਿ ਕਿੰਨਾ ਕੁ ਨੁਕਸਾਨ ਹੋ ਗਿਆ? ਕਹਿੰਦਾ ਮੈਨੂੰ ਬਾਣੀਆ ਕਹਿੰਦਾ ਤੜਕੇ ਦਾ ਹੋ ਹੀ ਜਾਂਦਾ ਹੈ ਜੀ, ਬਸ ਜਿਹੜਾ ਆਉਂਦਾ ਮੁੱਠੀ ਭਰ ਲੈਂਦਾ, ਜਿਹੜਾ ਆਉਂਦਾ। ਇਹ ਵੈਸੇ ਮਜ਼ਾਕ ਦਾ ਸੀ, ਇਦਾਂ ਦੀ ਗੱਲ ਹੋਈ ਹੋਈ ਹੈ। ਯਾਨੀ ਕਿ ਜਿਹੜਾ ਨੁਕਸਾਨ ਪੰਜਾਬ ਦਾ ਬੇੜਾ ਗਰਕ ਕੀਤਾ ਸੀ ਪਹਿਲਾਂ, ਇਹ ਆਂਵਲਾ ਸਾਹਿਬ ਵੀ ਉਹਦੇ ਹਿੱਸੇਦਾਰ ਨੇ, ਜਿਨ੍ਹਾਂ ਦੇ ਘਰੇ ਇਨਕਮ ਟੈਕਸ ਦੀ ਰੇਡ ਵੱਜੀ ਹੈ, ਪੁੱਛਗਿੱਛ ਹੋਈ। ਹੁਣ ਪੁੱਛਣਗੇ ਵੀ ਮੋਹਾਲੀ ਵਿੱਚ ਕਿੰਨੇ ਪਲਾਟ ਹੈ ਜੀ, ਲੁਧਿਆਣੇ ਵਿੱਚ ਕਿੰਨੇ ਹੈ ਜੀ, ਚੰਡੀਗੜ੍ਹ ਵਿੱਚ ਕਿੰਨੇ ਹੈ ਜੀ, ਸੁੱਖ ਨਾਲ ਬੰਬੇ ਵੀ ਹੈਗੇ ਕਹਿੰਦੇ। ਇਹ ਸਾਰਾ ਕੁਝ ਪੁੱਛਿਆ ਜਾਊ ਹੁਣ। ਪਰ ਜਿਹੜੇ ਤਾਰੀਫਾਂ ਕਰਦੇ ਉਹਨਾਂ ਨੂੰ ਬੇਨਤੀ ਹੈ ਵੀ ਭਰਾਵੋ, ਬਗਾਨੀ ਸ਼ੈ ਤੇ ਐਵੇਂ ਨਾ ਕਿਤੇ ਮੁੱਛਾਂ ਬਣਾ ਕੇ ਬਹਿ ਜਿਓ। ਇਹ ਲੀਡਰਾਂ ਤੇ ਕੋਈ ਬਹੁਤਾ ਇਤਬਾਰ ਨਹੀਂ ਕੀਤਾ ਜਾ ਸਕਦਾ। ਮੈਂ ਗੱਲ ਸਾਫ਼ ਸੁਥਰੀ ਕੀਤੀ ਹੈ, ਮੈਂ ਕੋਈ ਇਲਜ਼ਾਮ ਨਹੀਂ ਲਾਇਆ। ਮੈਨੂੰ ਹਲੇ ਤੱਕ ਇਹ ਐਮਐਲਏ ਸਾਹਿਬ ਨਾ ਮਿਲੇ ਨੇ, ਤੇ ਜੇ ਕਿਤੇ ਛੁੱਟ ਗਏ, ਨਾ ਇਲਜ਼ਾਮ ਸਾਬਤ ਹੋਏ ਤਾਂ ਮਿਲ ਵੀ ਲਵਾਂਗੇ, ਪਰ ਜੇ ਕਿਤੇ ਸਾਬਤ ਹੋ ਗਏ, ਫਿਰ ਦੂਰੋਂ ਮੱਥਾ ਟੇਕ ਦਿੰਦੇ ਆ ਪਹਿਲਾਂ ਵੀ ਇਦਾਂ ਦੇ ਬੰਦੇ ਨਹੀਂ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।